ਮੈਂ ਬੈਠ ਰਿਹਾ ਦੋ ਘੰਟੇ ਕੱਢ ਕੇ ਕਦੀ ਵਾਂਗੂ ਮੇਰੇ ਕੱਪੜੇ ਕੋਲੇ ਪਾ ਦਿੱਤੇ ਉਹ ਆ ਕੇ ਮੈਨੂੰ ਲੈ ਗਏ ਮੈਨੂੰ ਜਾ ਕੇ ਕਹਿੰਦੇ ਜੀ ਤੁਸੀਂ ਇੱਥੇ ਬੈਠ ਜਾਓ ਕੁਰਸੀ ਉਹਨੇ ਦੇ ਦਿੱਤੀ ਮੈਂ ਬੈਠ ਗਿਆ ਮੈਨੂੰ ਕਹਿੰਦੇ ਜਦੋਂ ਤੁਹਾਨੂੰ ਕਹੀ ਨਾ ਉੱਠ ਜਾਓ ਉਹ ਤੁਸੀਂ ਟਿਕ ਕੇ ਖੜੇ ਹੋ ਜਾਣਾ ਇਹ ਮੈਂ ਬਕਾਸੀਗਾ ਜਦੋਂ ਮੈਨੂੰ ਉਹਨੇ ਕਹਿਣਾ ਵੀ ਉੱਠ ਕੇ ਖੜੇ ਹੋ ਜਾਓ ਉੱਠ ਕੇ ਖੜਾ ਹੋ ਗਿਆ ਉਹਨੇ ਕੁਰਸੀ ਚੱਕ ਲਈ ਤੇ ਮੈਨੂੰ ਉੱਪਰ ਨੂੰ ਲੈ ਆਇਆ ਮੈਨੂੰ ਉਹਦੇ ਪਤਾ ਲੱਗਾ ਜਦੋਂ ਮੈਂ ਬਾਹਰ ਆ ਗਿਆ ਆ ਕਿਤੇ ਨਹੀਂ ਐਸਲੀ ਉਹ ਜੀ ਮੈਨੂੰ ਤਾਂ ਉਹ ਜੀ ਬਾਰੇ ਵੀ ਪਤਾ ਨਹੀਂ ਸੀ ਕੁਝ ਕੀ ਲੈਟ ਇਜ਼ ਅ ਜੈਂਟਲਮੈਨ ਵਨ ਐਂਡ ਓਨਲੀ ਅ ਰੀਅਲੋਜੀ ਮੁਹੰਮਦ ਸਦੀਕ ਸਾਹਿਬ ਜਬੀਰ ਫਿਰ ਕੀ ਫਿਰ ਉਹ ਪਰਫਾਰਮ ਹੋਨੇ ਖੈਰ ਇੱਕ ਗੱਲ ਹੈ ਉਹਦੀ ਗ੍ਰੇਟਨੈਸ ਬਹੁਤ ਰਿਸਪੈਕਟ ਦਿੰਦੀ ਉਹਨੇ ਕੋਈ ਸ਼ੱਕ ਉਹ ਮੁੰਡੇ ਦਾ ਬੜਾ ਪਣਾ ਹੈ ਮੈਂ ਕਹੂੰਗਾ ਪਤਾ ਨਹੀਂ ਉਹਨੇ ਉਹਨੂੰ ਕੀ ਨੇ ਸੁਜੈਸਟ ਕੀਤਾ ਕਿਵੇਂ ਉਹਦੇ ਦਿਲ ਚ ਆ ਗਿਆ ਕੀ ਗੱਲ ਕੀ ਬਾਤ ਇਹ ਪਰਮਾਤਮਾ ਹੀ ਜਾਣਦਾ ਜਾਂ ਉਹ ਜਾਣਦਾ ਕਿ ਮਾਤਿਆਂ ਨੇ ਨਾ ਹੀ ਐਸਾ ਰੱਖ ਦਿੱਤਾ ਦਿਲਜੀਤ ਦਾ ਦਿਲ ਜੀਤ